ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ Thinking of Punjab। ਇਸ ਟਾਈਮ ਖੜੇ ਹਾਂ ਆਪਾਂ ਸ਼੍ਰੀ ਮੁਕਤਸਰ ਸਾਹਿਬ ਰੋਡ ਜਲਾਲਾਬਾਦ ਵਿਖੇ। ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਹੈ। ਕਿਉਂ ਆਰੰਭ ਹੋਏ ਆ, ਉਹ ਵੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ। ਆਪਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। 3 ਦਿਨਾਂ ਦਾ ਜਿਹੜਾ ਇਹ ਸਮਾਗਮ ਹੈ ਸ਼੍ਰੀ ਮੁਕਤਸਰ ਸਾਹਿਬ ਰੋਡ ਦੇ ਉੱਪਰ, ਔਰ ਦੱਸ ਦੇਣਾ ਚਾਹੁੰਦੇ ਆ ਕਿ ਸਰਬੱਤ ਦੇ ਭਲੇ ਦੇ ਲਈ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਸ਼੍ਰੀ ਮੁਕਤਸਰ ਸਾਹਿਬ ਰੋਡ ਤੇ ਜੋ ਜਲਾਲਾਬਾਦ ਦੁਰਘਟਨਾਵਾਂ ਨਾ ਹੋਣ, ਇਸ ਲਈ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਪ੍ਰਕਾਸ਼ ਮਿਤੀ 20/9/2024 ਯਾਨੀ ਕਿ ਅੱਜ ਆਰੰਭ ਕੀਤਾ ਗਿਆ ਹੈ, ਜਿਸ ਦੇ ਭੋਗ ਪਾਏ ਜਾਣੇ ਨੇ 22 ਸਤੰਬਰ 2024 ਨੂੰ। ਤੇ ਦੱਸ ਦਈਏ ਕਿ ਇੱਥੇ ਸਪੈਸ਼ਲ ਤੌਰ ਤੇ ਭੈਣ ਗਗਨਦੀਪ ਕੌਰ ਖਾਲਸਾ ਵੀ ਉਹ ਪਹੁੰਚ ਰਹੇ ਹੈ, ਤਾਂ ਤੁਸੀਂ ਇਸ ਸਮਾਗਮ ਦੇ ਵਿੱਚ ਵੀ ਜ਼ਰੂਰ ਪਹੁੰਚੋ। ਸਰਬ ਸਾਂਝਾ ਸਮਾਗਮ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸਰਬੱਤ ਦੇ ਭਲੇ ਦੇ ਲਈ ਅਰਦਾਸ ਹੈ। ਜੋ ਰੋਡ ਐਕਸੀਡੈਂਟ ਹੁੰਦੇ ਆ ਜਾਂ ਰੋਡ ਦੁਰਘਟਨਾਵਾਂ ਹੁੰਦੀਆਂ ਨੇ, ਉਸ ਦੇ ਸਬੰਧ ਦੇ ਵਿੱਚ ਜਿਹੜਾ ਇਹ ਉਹ ਦੁਰਘਟਨਾਵਾਂ ਨਾ ਹੋਣ, ਉਸ ਦੇ ਸਬੰਧ ਦੇ ਵਿੱਚ ਇਹ ਸਮਾਗਮ ਹਰ ਸਾਲ ਕਰਵਾਏ ਜਾਂਦੇ ਨੇ। ਪਿਛਲੇ ਸਾਲ ਵੀ ਇਹ ਸਮਾਗਮ ਕਰਵਾਇਆ ਗਿਆ ਸੀ, ਜਿਸ ਦੀਆਂ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਇੱਕ ਸਾਈਡ ਲੰਗਰ ਦੀ ਸੇਵਾ ਵੀ ਚੱਲ ਰਹੀ ਹੈ, ਤਾਂ ਸੰਗਤਾਂ ਲੰਗਰ ਵੀ ਛਕਦੀਆਂ ਹੈ। ਸਰਬ ਸਾਂਝਾ ਸਮਾਗਮ ਹੈ, ਤੁਸੀਂ ਇਸ ਸਮਾਗਮ ਦੇ ਵਿੱਚ ਜ਼ਰੂਰ ਪਹੁੰਚਿਓ ਔਰ ਇੱਥੇ ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕੀ ਕੁਝ ਕਹਿਣਾ ਉਹਨਾਂ ਦਾ ਇਸ ਦੇ ਬਾਰੇ, ਉਹ ਵੀ ਜਾਣ ਲੈਂਦੇ ਹਾਂ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ ਡ੍ਰੀਮਜ਼ ਵਿਲਾ ਪੈਲਸ ਦੇ ਬਿਲਕੁਲ ਸਾਹਮਣੇ, ਜਿੱਥੇ ਪੰਜਾਬ ਸਰਵਿਸ ਸਟੇਸ਼ਨ, ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਹੈ। ਇਸ ਜਗ੍ਹਾ ਤੇ ਜਿਹੜਾ ਹੈ ਉਹ ਦੂਸਰਾ ਸਮਾਗਮ ਜਿਹੜਾ ਹੋ ਰਿਹਾ ਹੈ। ਸ਼੍ਰੀ ਮੁਕਤਸਰ ਸਾਹਿਬ ਰੋਡ ਦੇ ਉੱਪਰ ਦੁਰਘਟਨਾਵਾਂ ਨਾ ਹੋਣ, ਇਸ ਦੇ ਸਬੰਧ ਦੇ ਵਿੱਚ ਇਹ ਸਮਾਗਮ ਕਰਵਾਏ ਜਾਂਦੇ ਨੇ ਔਰ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ। 22 ਤਰੀਕ ਨੂੰ ਭੈਣ ਗਗਨਦੀਪ ਕੌਰ ਜੀ ਖਾਲਸਾ ਇਸ ਸਮਾਗਮ ਦੇ ਵਿੱਚ ਉਚੇਚੇ ਤੌਰ ਤੇ ਪਹੁੰਚ ਰਹੇ ਨੇ। ਸਾਡੇ ਨਾਲ ਪ੍ਰਬੰਧਕ ਇੱਥੋਂ ਦੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ, ਕੀ ਕੁਝ ਕਹਿਣਾ ਉਹਨਾਂ ਦਾ, ਉਹ ਵੀ ਜਾਣ ਲੈਂਦੇ ਆ। ਹਾਂਜੀ ਸਿੰਘ ਸਾਹਿਬ।
ਹਾਂਜੀ, ਵਾਹਿਗੁਰੂ ਜੀ ਕਾ
ਸਾਹਿਬ ਰੱਖੇ ਗਏ ਆ, ਇਸ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਸਾਹਿਬ ਦੀ ਅਪਾਰ ਕਿਰਪਾ ਸਦਕਾ ਪਿਛਲੇ ਲਗਾਤਾਰ 3 ਸਾਲਾਂ ਤੋਂ ਸਰਬੱਤ ਦੇ ਭਲੇ ਲਈ ਸਾਰੇ ਆਂਢ ਗੁਆਂਢ ਵਾਲੇ ਜਿੰਨੇ ਨਗਰ ਵਾਲੇ ਹੈਗੇ ਨੇ, ਮੰਨੇ ਵਾਲਾ, ਬੱਲੂਆਣਾ, ਫਲੀਆਂ ਵਾਲਾ, ਸਾਰਿਆਂ ਨੇ ਇਹ ਗੱਲ ਕਹੀ ਵੀ ਇੱਥੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ ਤੇ ਆਪਾਂ ਅਖੰਡ ਪਾਠ ਸਾਹਿਬ ਕਰਾਈਏ ਕਰੀਏ। ਸਾਰੀਆਂ ਸੰਗਤਾਂ ਨੇ ਰਲ ਕੇ ਲਗਭਗ ਪਿਛਲੇ 3 ਸਾਲਾਂ ਤੋਂ ਰੈਗੂਲਰ ਚੱਲ ਰਿਹਾ ਐਵੇਂ। ਗੁਰੂ ਸਾਹਿਬ ਦੀ ਬੜੀ ਅਪਾਰ ਕਿਰਪਾ ਵਰਤ ਰਹੀ ਹੈ। ਅੱਜ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ। ਅੱਜ ਸਵੇਰ ਤੋਂ ਹੀ ਲੰਗਰ ਚੱਲ ਰਿਹਾ, ਗੁਰੂ ਦੀ ਸੰਗਤਾਂ ਲੰਗਰ ਛਕ ਰਹੀਆਂ ਨੇ, ਬਾਣੀ ਸੁਣ ਰਹੀਆਂ ਨੇ, ਆਨੰਦ ਲੈ ਰਹੀਆਂ ਨੇ ਤੇ ਐਤਵਾਰ ਭੋਗ ਪਾਏ ਜਾਣਗੇ। ਤੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਿਆਂ ਦੇ ਸਹਿਯੋਗ ਨਾਲ ਇਹ ਸਾਰਾ ਸਾਂਝਾ ਹੀ ਸਾਰਿਆਂ ਦਾ ਬਾਬਾ ਸਾਹਿਬ ਇੱਥੇ ਜਿਹੜਾ ਰੱਖੇ ਹੋਏ ਨੇ ਪਾਠ, ਲੰਗਰ ਚੱਲ ਰਹੇ ਨੇ। ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਅਸੀਂ, ਬੇਨਤੀ ਕਰਦੇ ਹਾਂ ਵੀ ਬਾਣੀ ਸੁਣੀਏ ਆਪਾਂ ਵੱਧ ਤੋਂ ਵੱਧ, ਲੰਗਰ ਪ੍ਰਸ਼ਾਦਾ ਇੱਥੋਂ ਛਕੀਏ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਆਹੀ ਹੈ ਜੀ ਆਪਣਾ ਮੇਨ ਮੋਟਿਵ।
ਇੱਥੇ ਕੋਈ ਸਪੈਸ਼ਲ ਉਚੇਚੇ ਤੌਰ ਤੇ ਕਥਾਵਾਚਕ ਕੋਈ ਪਹੁੰਚ ਰਹੇ?
ਹਾਂਜੀ, ਬੀਬੀ ਗਗਨਦੀਪ ਕੌਰ ਜੀ ਖਾਲਸਾ, ਉਹ ਉਚੇਚੇ ਤੌਰ ਤੇ ਪਰਸੋਂ ਪਹੁੰਚਣਗੇ ਤੇ ਲੋਕਲ ਵੀ ਸਾਡੇ ਕਥਾਵਾਚਕ ਨੇ ਭਾਈ ਸੁਖਜੀਤ ਸਿੰਘ ਜੀ, ਪ੍ਰਚਾਰਕ ਨੇ ਸ਼੍ਰੋਮਣੀ ਕਮੇਟੀ ਦੇ, ਉਹ ਵੀ ਇੱਥੇ ਟਾਈਮ ਲਾਣਗੇ ਜੀ।
ਤਾਂ ਬਿਲਕੁਲ ਲਾਈਵ ਤਸਵੀਰਾਂ ਦੇ ਜ਼ਰੀਏ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਲਗਾਤਾਰ ਇਹ ਤੀਸਰਾ ਸਾਲ ਹੈ ਜੋ ਇਸ ਸਮਾਗਮ ਦਾ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਇਸ ਸਮਾਗਮ ਦਾ ਜਿਹੜਾ ਮੁੱਖ ਕਾਰਨ ਹੈ, ਕਿਉਂ ਕਰਵਾਇਆ ਜਾ ਰਿਹਾ ਹੈ ਇਸ ਜਗ੍ਹਾ ਤੇ ਜਿਹੜਾ ਇਹ ਸਮਾਗਮ ਹੈ, ਉਸ ਸਮਾਗਮ ਦੇ ਬਾਰੇ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ ਸ਼੍ਰੀ ਮੁਕਤਸਰ ਸਾਹਿਬ ਰੋਡ ਦੇ ਉੱਪਰ, ਇਸ ਜਗ੍ਹਾ ਤੇ ਆਸ-ਪਾਸ ਜਾਂ ਇਸ ਰੋਡ ਦੇ ਉੱਪਰ ਗੱਲ ਕਰ ਲਈਏ ਤਾਂ ਜਿਹੜੀਆਂ ਉਹ ਦੁਰਘਟਨਾਵਾਂ ਬਹੁਤ ਜ਼ਿਆਦੀਆਂ ਹੁੰਦੀਆਂ ਸਨ, ਤਾਂ ਸੰਗਤਾਂ ਦੇ ਜਿਹੜੇ ਹੈ ਉਪਰਾਲੇ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ, ਸਰਬ ਸਾਂਝੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਗਿਆ ਤੇ ਕਿ ਉਸ ਦੀ ਸੁੱਖ ਸ਼ਾਂਤੀ ਦੇ ਲਈ, ਜਿਹੜੀਆਂ ਦੁਰਘਟਨਾਵਾਂ ਨਾ ਹੋਣ, ਸੁੱਖ ਸ਼ਾਂਤੀ ਦੇ ਲਈ ਜਿਹੜਾ ਹੈ ਉਹ ਸਰਬ ਸੰਗਤਾਂ ਦੇ ਵੱਲੋਂ, ਸਰਬ ਸਾਂਝੀ ਸੰਗਤ ਦੇ ਸਾਂਝੇ ਉਪਰਾਲੇ ਦੇ ਨਾਲ ਇਸ ਜਗ੍ਹਾ ਤੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸੁੰਦਰ ਤਰੀਕੇ ਦੇ ਨਾਲ ਇੱਥੇ ਲਾਈਟਿੰਗ ਵੀ ਕੀਤੀ ਹੋਈ ਹੈ, ਬਹੁਤ ਵੱਡਾ ਪੰਡਾਲ ਵੀ ਜਿਹੜਾ ਹੈ ਉਹ ਸਜਾਇਆ ਗਿਆ ਔਰ ਸੰਗਤਾਂ ਲੰਗਰ ਵੀ ਜਿਹੜੀਆਂ ਛਕ ਰਹੀਆਂ ਨੇ। ਤੇ ਦੱਸ ਦਈਏ ਕਿ 22 ਤਰੀਕ ਨੂੰ ਇਸ ਦੇ ਭੋਗ ਪਾਏ ਜਾਣਗੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ, ਔਰ ਉਸ ਤੋਂ ਬਾਅਦ ਭੈਣ ਗਗਨਦੀਪ ਕੌਰ ਜੀ ਖਾਲਸਾ ਵੀ ਉਹ ਪਹੁੰਚਣਗੇ। ਤਾਂ ਹੋਰ ਵੀ ਵੀਰ ਆਪਣੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਵੀਰ ਜੀ, ਕੀ ਕੁਝ ਕਹਿਣਾ ਚਾਹੋਗੇ ਅੱਜ ਦੇ ਇਸ ਸਮਾਗਮ ਦੇ? ਸਮਾਗਮ ਜਿਹੜਾ ਅੱਜ ਕਰਵਾ ਰਹੇ ਹੋ, ਜਿਹੜਾ ਅੱਜ ਅਖੰਡ ਪਾਠ ਸਾਹਿਬ ਰੱਖਿਆ ਗਿਆ, ਕੀ ਕੁਝ ਕਹਿਣਾ ਚਾਹੋਗੇ, ਕਿਉਂ ਰਖਵਾਇਆ ਜਾਂਦਾ ਅਖੰਡ ਪਾਠ ਸਾਹਿਬ?
ਬਸ ਵੈਸੇ ਹੀ ਜੀ ਖੁਸ਼ੀ ਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਖੁਸ਼ੀ ਕਰਨ ਜੀ ਤੇ ਸਾਰੇ ਸੰਗਤ ਇਕੱਠੀ ਹੋ ਕੇ, ਸਾਰੇ ਤਿੰਨੋਂ ਚਾਰੋਂ ਪਿੰਡ ਰਲ ਕੇ ਮੇਲ ਸੰਜੋਗ ਨਾਲ ਸਾਰਾ ਕੁਝ।
ਕਿਹੜੇ ਕਿਹੜੇ ਪਿੰਡਾਂ ਦੇ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਆਸ-ਪਾਸ ਦੇ?
ਇਹ ਨਾਲ ਦੇ ਪਿੰਡ ਜੀ ਤਿੰਨ ਚਾਰ ਜਿਹੜੇ ਹੈਗੇ ਆ ਨਾਲ, ਜਲਾਲਾਬਾਦ ਸ਼ਹਿਰ ਹੋ ਗਿਆ ਜਿਵੇਂ, ਨਾਲ ਬੱਲੂਆਣਾ ਹੋ ਗਿਆ, ਫਲੀਆਂ ਵਾਲਾ ਹੋ ਗਿਆ ਜੀ, ਤੇ ਆਹ ਢਾਣੀਆਂ ਹੋ ਗਿਆ, ਮੰਨੇ ਵਾਲਾ ਹੋ ਗਿਆ ਜੀ, ਮੋਹਕਮ ਵਾਲੀ ਵਾਹ ਹੋ ਗਏ।
ਸਾਂਝਾ ਉਪਰਾਲਾ ਕੀਤਾ ਜਾ
ਹਾਂਜੀ, ਹਾਂਜੀ, ਸਾਂਝਾ।
ਤਾਂ ਸਰਬ ਸਾਂਝੇ ਉਪਰਾਲੇ ਦੇ ਨਾਲ ਜਿਹੜਾ ਇਹ ਸਮਾਗਮ ਉਲੀਕਿਆ ਗਿਆ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਰੋਡ ਦੇ ਉੱਪਰ ਜਿਹੜੀਆਂ ਉਹ ਦੁਰਘਟਨਾਵਾਂ ਨਾ ਹੋਣ, ਇਸ ਦੇ ਸੰਬੰਧ ਦੇ ਵਿੱਚ ਤੀਸਰਾ ਸਮਾਗਮ ਜਿਹੜਾ ਹੈ ਇਸ ਜਗ੍ਹਾ ਤੇ ਕਰਵਾਇਆ ਜਾ ਰਿਹਾ ਹੈ। ਤੇ ਹੋਰ ਕੀ ਕੁਝ ਕਹਿਣਾ ਹੈ ਤੇ ਆਪਾਂ ਉਹ ਵੀ ਗੱਲਬਾਤ ਕਰ ਲੈਂਦੇ ਹਾਂ। ਸਮਾਜ ਸੇਵੀ ਸੰਸਥਾ ਦੇ ਮੁਖੀ ਡਾਕਟਰ ਸਤਨਾਮ ਸਿੰਘ ਜੀ, ਇਹ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲਾਲਾਬਾਦ ਤੋਂ ਸ੍ਰੀ ਮੁਕਤਸਰ ਸਾਹਿਬ ਰੋਡ, ਜਿੱਥੇ ਯਾਤਰੀ ਸਫ਼ਰ ਕਰਦੇ ਆ, ਅਣਹੋਣੀ ਘਟਨਾ ਨਾ ਵਾਪਰਨ, ਹਰ ਸਾਲ ਦੀ ਤਰ੍ਹਾਂ ਨਾਲ ਦੇ ਪੰਜ ਛੇ ਪਿੰਡਾਂ ਦੇ ਉਪਰਾਲੇ ਨਾਲ ਇੱਥੇ ਸਮਾਗਮ ਕਰਾਇਆ ਜਾਂਦਾ, ਜਿਸ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਅੱਜ ਤੋਂ ਹੋਏ ਨੇ। ਬੜੀ ਕਿਰਪਾ, ਬੜੀ ਸ਼ਰਧਾ ਨਾਲ ਸੇਵਾਦਾਰ ਸੇਵਾ ਨਿਭਾ ਰਹੇ ਨੇ। ਇਹ ਲਗਾਤਾਰ 3 ਦਿਨ 24 ਘੰਟੇ ਲੰਗਰ ਚੱਲੇਗਾ। ਬਾਪੂ ਨਾਨਕ ਦਾ ਜਿਹੜਾ ਲੰਗਰ 20 ਰੁਪਏ ਦੇ ਨਾਲ, ਉਹ ਹਮੇਸ਼ਾ ਹੀ ਚੱਲਦਾ ਆਇਆ ਤੇ ਚੱਲਦਾ ਰਹੇਗਾ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਜਿਹੜੇ ਵੀਰ ਇਸ ਸਮਾਗਮਾਂ ਦੇ ਵਿੱਚ ਸਾਥ ਦਿੰਦੇ ਨੇ। ਤੁਹਾਡੀ ਵੀਡੀਓ ਜਰੀਏ ਅਸੀਂ ਹੋਰ ਵੀ ਕਹਿਣਾ ਚਾਹੁੰਦੇ ਆ, ਪਰਸੋਂ ਭੋਗ ਪਾਏ ਜਾਣਗੇ। ਬੀਬੀ ਗਗਨਦੀਪ ਕੌਰ ਭੈਣ ਪਹੁੰਚ ਰਹੇ ਨੇ, ਕਥਾਵਾਚਕ ਕੀਰਤਨ ਹੋਣਗੇ। ਔਰ ਇਹੋ ਜਿਹੇ ਸਮਾਗਮਾਂ ਦੇ ਵਿੱਚ ਸਾਥ ਦਿਓ ਵੀ ਜਿਹੜੇ ਸਾਰਿਆਂ ਦੀ ਯਾਤਰਾ, ਜਿਹੜੇ ਜਾਂਦੇ ਵੀਰ, ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਜਾਂਦੀ ਹੈ ਵੀ ਪ੍ਰਮਾਤਮਾ ਸੜਕ ਤੇ ਚੱਲਦੇ ਸਾਡੇ ਡਰਾਈਵਰ ਭਰਾ ਸਾਰਿਆਂ ਨੂੰ ਤੰਦਰੁਸਤੀ ਪ੍ਰਮਾਤਮਾ ਬਖਸ਼ੇ, ਵੀ ਕਦੇ ਵੀ ਇਹੋ ਜਿਹੀ ਘਟਨਾ ਨਾ ਹੋਵੇ। ਜਿਵੇਂ ਅਸੀਂ ਬਾਹਰ ਲਿਖ ਕੇ ਵੀ ਲਾਇਆ ਵੀ ਕੋਈ ਵੀ ਐਕਸੀਡੈਂਟ ਕੇਸ ਜੋ ਦੁਰਘਟਨਾ ਹੁੰਦੀ ਹੈ, ਉਹਦੇ ਵਾਸਤੇ ਉਪਰਾਲੇ ਆ। ਸਾਡੀ ਹਮੇਸ਼ਾ ਹੀ ਅਰਦਾਸ ਰਹੇਗੀ ਸਾਰੇ ਭਰਾਵਾਂ ਦੀ ਕਿ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਅਸੀਂ ਹਮੇਸ਼ਾ ਹੀ ਸਾਡਾ ਸਾਥ ਦਿਓ ਤੇ ਅਸੀਂ ਇਹੋ ਜਿਹੇ ਉਪਰਾਲੇ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਇੱਕ ਵਾਰ ਤੋਂ ਫੇਰ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਸਮਾਗਮ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਸਮਾਗਮ ਸਰਬੱਤ ਦੇ ਭਲੇ ਲਈ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਸ਼੍ਰੀ ਮੁਕਤਸਰ ਸਾਹਿਬ ਜਲਾਲਾਬਾਦ ਰੋਡ ਤੇ ਦੁਰਘਟਨਾਵਾਂ ਨਾ ਹੋਣ, ਇਸ ਦੇ ਲਈ ਸਰਬ ਸੰਗਤ ਦੇ ਵੱਲੋਂ, ਸਰਬ ਸਾਂਝੀ ਸੰਗਤ ਦੇ ਵੱਲੋਂ ਇਹ ਸਮਾਗਮ ਕਰਵਾਏ ਜਾ ਰਹੇ ਨੇ। ਦੱਸ ਦਈਏ ਕਿ ਤੀਸਰਾ ਸਮਾਗਮ ਹੈ ਔਰ ਇਸ ਸਮਾਗਮ ਦੇ ਸਮਾਪਤੀ ਵਾਲੇ ਦਿਨ 22 ਤਰੀਕ ਨੂੰ ਦੱਸ ਦਈਏ ਕਿ ਸਵੇਰੇ 9:30 ਵਜੇ ਭੋਗ ਪਾਉਣ ਤੋਂ ਉਪਰੰਤ ਭੈਣ ਗਗਨਦੀਪ ਕੌਰ ਜੀ ਖਾਲਸਾ ਜੋ ਸੰਗਤਾਂ ਨੂੰ ਜਿਹੜਾ ਕਥਾ ਦੇ ਰਾਹੀਂ ਵਿਚਾਰਾਂ ਦੇ ਨਾਲ ਉਹ ਨਿਹਾਲ ਕਰਨਗੇ ਔਰ ਜਲਾਲਾਬਾਦ ਤੋਂ ਲੋਕਲ ਜਿਹੜਾ ਭਾਈ ਸੁਖਦੀਪ ਸਿੰਘ ਜੀ ਖਾਲਸਾ, ਉਹ ਵੀ ਕਥਾ ਵਿਚਾਰ ਕਰਨਗੇ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਹਨ ਜਲਾਲਾਬਾਦ ਤੋਂ। ਔਰ ਦੱਸ ਦਈਏ ਕਿ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਜਿਹੜੇ ਦਿੱਤੇ ਗਏ ਕੰਟੈਕਟ ਨੰਬਰ ਇਸ ਪੋਸਟਰ ਦੇ ਜ਼ਰੀਏ ਤੁਸੀਂ ਦੇਖ ਰਹੇ ਹੋ, ਇਹਨਾਂ ਤੇ ਕੰਟੈਕਟ ਕਰ ਸਕਦੇ ਹੋ। ਔਰ ਇਹ ਵੀ ਅਪੀਲ ਕੀਤੀ ਗਈ ਹੈ ਕਿ ਇਹ ਸਰਬ ਸਾਂਝਾ ਸਮਾਗਮ ਹੈ, ਇਸ ਸਰਬ ਸਾਂਝੇ ਸਮਾਗਮ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਹਾਜ਼ਰੀ ਜ਼ਰੂਰ ਭਰੋ ਅਤੇ ਆ ਕੇ ਇੱਥੇ ਸੇਵਾ ਵੀ ਕਰੋ। ਹੋਰ ਵੀ ਜਿਹੜੀ ਹੈ ਉਹ ਜਾਣਕਾਰੀ ਲੈਣ ਦੇ ਲਈ ਤੁਸੀਂ ਪੋਸਟਰ ਦੇ ਉੱਪਰ ਦਿਖਾਏ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਦੱਸ ਦਈਏ ਕਿ 22 ਸਤੰਬਰ ਦਿਨ ਐਤਵਾਰ ਨੂੰ ਭੋਗ ਪਾਏ ਜਾਣਗੇ 9:30 ਵਜੇ। ਤੇ ਤਸਵੀਰਾਂ ਤੁਹਾਡੇ ਨਾਲ
ਇੱਧਰ ਦੀ ਜਾਏਂਗੇ।
ਤਾਂ ਲਾਈਵ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਣੇ ਆ ਅੰਦਰ ਦੀਆਂ, ਜੋ ਸੇਵਾ ਚੱਲ ਰਹੀ ਹੈ, ਕਿਸ ਤਰ੍ਹਾਂ ਦੀ ਕਿਹੜੀ ਕਿਹੜੀ ਸੇਵਾ ਚੱਲ ਰਹੀ ਹੈ। ਬੀਬੀਆਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਔਰ ਵੀਰਾਂ ਦੇ ਵੱਲੋਂ ਵੀ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ ਲਗਾਤਾਰ। ਜਿਹੜੇ ਹੈ ਉਹ ਦੱਸ ਦਈਏ ਕਿ ਲੰਗਰ ਪ੍ਰਸ਼ਾਦਾ ਜਿਹੜਾ ਉਹ ਵੀ ਚਲਾਇਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਦਿਨ ਰਾਤ ਇਸ ਜਗ੍ਹਾ ਤੇ ਜਿਹੜਾ ਉਹ ਲੰਗਰ ਪ੍ਰਸ਼ਾਦਾ ਜਿਹੜਾ ਚਲਾਇਆ ਜਾ ਰਿਹਾ। ਸੇਵਾ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਜਿਹੜੀਆਂ ਉਹ ਸੇਵਾ ਕੀਤੀ ਜਾ ਰਹੀ ਹੈ, ਚਾਰ ਤੋਂ ਪੰਜ ਪਿੰਡਾਂ ਦੇ ਸਹਿਯੋਗ ਦੇ ਨਾਲ ਇਹ ਸਰਬ ਸਾਂਝਾ ਸਮਾਗਮ ਕਰਵਾਇਆ ਜਾ ਰਿਹਾ ਹੈ। ਤਾਂ ਲਗਾਤਾਰ ਜਿਹੜੀ ਹੈ ਉਹ ਸੇਵਾ ਚੱਲਦੀ ਹੋਈ। ਤਾਂ ਇੱਧਰ ਬੀਬੀਆਂ ਭੈਣਾਂ ਦੇ ਵੱਲੋਂ ਵੀ ਜਿਹੜੀ ਆ ਉਹ ਸੇਵਾ ਕੀਤੀ ਜਾ ਰਹੀ ਹੈ, ਜਿੱਥੇ ਗੁਰੂ ਦੀ ਸੰਗਤ ਦੇ ਲਈ ਜੋ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾ ਰਿਹਾ, ਉਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ ਚੈਨਲ Thinking of Punjab ਦੇ ਉੱਪਰ। ਤਾਂ ਇਸੇ ਤਰ੍ਹਾਂ ਹੀ ਇਹ ਸਮਾਗਮ ਲਗਾਤਾਰ 3 ਦਿਨ ਚੱਲੇਗਾ ਔਰ ਤੀਸਰੇ ਦਿਨ 22 ਸਤੰਬਰ ਦਿਨ ਐਤਵਾਰ ਨੂੰ ਇਸ ਸਮਾਗਮ ਦੇ ਜਿਹੜੇ ਆ ਉਹ ਭੋਗ ਪਾਏ ਜਾਣਗੇ। ਉਸ ਤੋਂ ਬਾਅਦ ਭੈਣ ਗਗਨਦੀਪ ਕੌਰ ਜੀ ਖਾਲਸਾ ਕਥਾ ਵਿਚਾਰਾਂ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ ਅਤੇ ਭਾਈ ਸੁਖਦੀਪ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ, ਉਹ ਵੀ ਜਿਹੜੇ ਆ ਕਥਾ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਲਾਈਵ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਜੋ ਸੰਗਤ ਸੇਵਾ ਕਰ ਰਹੀ ਆ, ਉਹ ਸੰਗਤਾਂ ਦੀ ਸੇਵਾ ਵੀ ਅਸੀਂ ਤੁਹਾਡੇ ਨਾਲ ਜਿਹੜੀ ਆ ਉਹ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਤਾਂ ਸੰਗਤਾਂ ਦੇ ਲਈ ਜਿਹੜੇ ਹੈ ਉਹ ਲੰਗਰ ਪਾਣੀ ਜੋ ਤਿਆਰ ਹੋ ਰਹੇ ਨੇ, ਉਹਨਾਂ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀ ਹੈ ਉਹ ਸਾਂਝੀਆਂ ਕਰ ਰਹੇ ਹਾਂ।
ਤੁਸੀਂ ਵੀਰੇ ਪਿੰਡ ਤੋਂ ਹੀ ਹੋ?
ਹਾਂਜੀ, ਹਾਂਜੀ।
ਅੱਛਾ, ਤੇ ਲੰਗਰ ਪਾਣੀ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਹਾਂਜੀ, ਆਪ ਤਿਆਰ ਕਰਦੇ ਹਾਂ।
ਤਾਂ ਬਿਲਕੁਲ ਆਸ-ਪਾਸ ਦੇ ਪਿੰਡਾਂ ਦੇ ਵੱਲੋਂ ਜਿਹੜੇ ਆ ਇਸ ਜਗ੍ਹਾ ਤੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਤਿਆਰੀਆਂ ਜਿਹੜੀਆਂ ਸੰਗਤਾਂ ਦੇ ਲੰਗਰਾਂ ਦੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਉਸ ਜਗ੍ਹਾ ਦੀਆਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ। ਲਗਾਤਾਰ 3 ਦਿਨ ਇਹ ਸਮਾਗਮ ਇਸ ਜਗ੍ਹਾ ਤੇ ਚੱਲੇਗਾ। ਫਿਰ ਤੋਂ ਦਿਖਾ ਦੇਣਾ ਚਾਹੁੰਦੇ ਹਾਂ, ਪੂਰੇ ਪੰਡਾਲ ਦਿਖਾ ਦੇਣਾ ਚਾਹੁੰਦੇ ਹਾਂ, ਲਾਈਟਿੰਗ ਦੇ ਨਾਲ ਰੁਸ਼ਨਾਇਆ ਹੋਇਆ, ਲਾਈਟਿੰਗ ਬੜੇ ਸੁੰਦਰ ਤਰੀਕੇ ਦੇ ਨਾਲ ਕੀਤੀ ਹੋਈ ਹੈ ਸਰਬੱਤ ਦੇ ਭਲੇ ਦੇ ਲਈ, ਅਰਦਾਸ ਦੇ ਲਈ, ਸਰਬੱਤ ਦੇ ਸੁੱਖ ਸ਼ਾਂਤੀ ਦੇ ਲਈ। ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਵੀਰ ਨਵੇਂ ਜੁੜੇ ਆ, ਉਹਨਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਸ਼੍ਰੀ ਮੁਕਤਸਰ ਸਾਹਿਬ ਰੋਡ ਦੇ ਉੱਪਰ ਜੋ ਦੁਰਘਟਨਾਵਾਂ ਹੁੰਦੀਆਂ ਨੇ, ਉਹ ਨਾ ਹੋਣ, ਇਸ ਦੇ ਸਬੰਧ ਦੇ ਵਿੱਚ ਲਗਾਤਾਰ ਇਹ ਤੀਸਰਾ ਸਮਾਗਮ ਜੋ ਕਰਵਾਇਆ ਜਾ ਰਿਹਾ ਹੈ। ਹਰ ਸਾਲ ਕਰਵਾਇਆ ਜਾਂਦਾ ਹੈ ਸਮਾਗਮ, ਇਹ ਤੀਸਰਾ ਸਮਾਗਮ ਹੈ ਜੋ ਇਸ ਸਬੰਧ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਔਰ ਪ੍ਰਬੰਧਕਾਂ ਦੇ ਵੱਲੋਂ ਸਾਂਝੇ ਤੌਰ ਤੇ ਬੇਨਤੀ ਹੈ ਕਿ ਇਸ ਸਮਾਗਮ ਦੇ ਵਿੱਚ ਆਪ ਵੀ ਹਾਜ਼ਰੀ ਭਰੋ ਅਤੇ ਵੱਧ ਚੜ੍ਹ ਕੇ ਸੇਵਾ ਵੀ ਜ਼ਰੂਰ ਕਰੋ। ਤਾਂ ਚੈਨਲ Thinking of Punjab ਤੇ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੋਰ ਨਵੀਂ ਜਾਣਕਾਰੀ ਲਈ ਤੁਹਾਡੇ ਨਾਲ ਜ਼ਰੂਰ ਜਿਹੜੀ ਆ ਉਹ ਸਾਂਝੀ ਕਰਦੇ ਰਹਾਂਗੇ। ਚੈਨਲ Thinking of Punjab ਨੂੰ ਲਗਾਤਾਰ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ। ਨਵੀਂ ਜਾਣਕਾਰੀ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।